ਸਾਰੇ ਹੀ ਮੇਰੇ ਵੀਰ ਜੋ ਵੀਡੀਓ ਦੇਖ ਰਹੇ ਨੇ, ਸਭ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਜਿੱਦਾਂ ਕਿ ਪਿਛਲੀ ਵਾਰ ਵੀ ਮੈਂ ਵੀਡੀਓ ਪਾਈ ਸੀ ਤਾਂ ਮੈਨੂੰ ਸਾਰੇ ਛੋਟੇ ਵੱਡੇ ਭਰਾਵਾਂ ਦਾ, ਬਜ਼ੁਰਗਾਂ ਦਾ ਬਹੁਤ ਸਾਥ ਦਿੱਤਾ ਉਹਨਾਂ ਨੇ, ਬਹੁਤ ਵਧੀਆ ਕਮੈਂਟ ਕੀਤੇ ਉਸ ਚੀਜ਼ ਬਾਰੇ। ਮੈਂ ਸਭ ਦਾ ਧੰਨਵਾਦ ਕਰਦਾ। ਅੱਜ ਦਾ ਮੇਨ ਮੁੱਦਾ ਜਿਹੜਾ ਜੀ, ਇਹ ਚਾਈਨਾ ਡੋਰ ਦਾ ਲੈ ਕੇ ਆਇਆ ਮੈਂ, ਕਿਉਂਕਿ ਮੈਂ ਹੁਣੇ ਸੋਸ਼ਲ ਮੀਡੀਆ ਦੇਖ ਰਿਹਾ ਸੀ ਤੇ ਤਿੰਨ ਚਾਰ ਮੌਤਾਂ ਜਿਹੜੀਆਂ ਉਹ ਚਾਈਨਾ ਡੋਰ ਨਾਲ ਹੋ ਗਈਆਂ ਤੇ ਇੱਕ ਉਹਨਾਂ ਵਿੱਚ ਬੱਚੇ ਦੀ ਵੀ ਮੌਤ ਹੋਈ ਹੈ। ਨਹੀਂ ਦੇਖੇ ਜਾਂਦੇ ਇੱਦਾਂ ਦਾ ਪਰਿਵਾਰ ਵੀਰ, ਜਿਹਨਾਂ ਦਾ ਇਕੱਲਾ ਇਕੱਲਾ ਬੱਚਾ ਇਹ ਚਾਈਨਾ ਡੋਰ ਦੀ ਚਪੇਟ ਦੇ ਵਿੱਚ ਆ ਗਿਆ ਤੇ ਆਪਣੀ ਜਾਨ ਤੋਂ ਹੱਥ ਧੋ ਬੈਠਿਆ। ਹਾਲਾਂਕਿ ਸਰਕਾਰ ਵੱਲੋਂ ਪਾਬੰਦੀ ਲਾਈ ਗਈ ਹੈ ਚਾਈਨਾ ਡੋਰ 'ਤੇ, ਲੇਕਿਨ ਉਸ ਦੇ ਵੀ ਬਾਵਜੂਦ ਇਹ ਵਿਕ ਰਹੀ ਹੈ। ਮੈਂ ਇਹ ਪੁੱਛਣਾ ਚਾਹੁੰਦਾ ਜਿਹੜੇ ਡੋਰ ਨੂੰ ਵੇਚਦੇ ਆ ਕਿ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ ਵਿੱਚ ਤੁਸੀਂ ਇਹ ਮੌਤ ਵੇਚ ਰਹੇ ਹੋ। ਕੱਲ੍ਹ ਨੂੰ ਤੁਹਾਡੇ ਹੀ ਕਿਸੇ ਪਰਿਵਾਰ ਦੇ ਮੈਂਬਰ ਨੂੰ ਇੱਦਾਂ ਦੇ ਹਾਦਸੇ ਦਾ ਸ਼ਿਕਾਰ ਹੋਣਾ ਪੈ ਗਿਆ, ਤੁਸੀਂ ਫੇਰ ਵੇਚਣ ਤੋਂ ਹਟੋਗੇ? ਦੂਜੀ ਗੱਲ ਮੇਰੀ ਵੀਰ ਵੀ ਘਰ ਦੇ ਵਿੱਚ ਮਾਂ-ਬਾਪ, ਵੱਡੇ ਭੈਣ ਭਰਾਵਾਂ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਵੀ ਜੋ ਵੀ ਬੱਚਾ ਪਤੰਗ ਉਡਾ ਰਿਹਾ, ਉਹਨੂੰ ਚੈੱਕ ਕਰੋ ਵੀ ਬੱਚਾ ਕਿਸ ਡੋਰ ਦੇ ਨਾਲ ਪਤੰਗ ਉਡਾ ਰਿਹਾ। ਉਹਨੂੰ ਸਮਝਾਓ ਚਾਈਨਾ ਡੋਰ ਬਾਰੇ ਵੀ, ਵੀ ਜੇ ਕੋਈ ਹੋਰ ਵੀ ਬੱਚਾ ਕੋਈ ਇੱਦਾਂ ਦੀ ਉਡਾ ਰਿਹਾ ਪਤੰਗ, ਕੁਛ ਕਰ ਰਿਹਾ, ਤਾਂ ਉਹਨੂੰ ਰੋਕਿਆ ਜਾਵੇ। ਮੇਨ ਮਕਸਦ ਆਪਣਾ ਜਦੋਂ ਪੂਰਾ ਹੋਣਾ ਵੀਰ ਜੀ, ਜਦੋਂ ਆਪਾਂ ਆਪਣੇ ਬੱਚਿਆਂ ਨੂੰ ਪਤੰਗ ਉਡਾ ਰਹੇ ਨੂੰ ਉਹਦੀ ਚੈੱਕ ਕਰਾਂ ਵੀ ਡੋਰ ਕਿਹੜੀ ਹੈਗੀ ਹੈ। ਇਹ ਸਾਨੂੰ ਪਬਲਿਕ ਨੂੰ, ਆਪਾਂ ਲੋਕਾਂ ਨੂੰ ਇਹਦੇ ਬਾਰੇ ਅਵੇਅਰ ਹੋਣਾ ਪੈਣਾ ਤੇ ਰੋਕਣਾ ਪੈਣਾ ਆਪਾਂ ਨੂੰ। ਜਦੋਂ ਆਪਾਂ ਬੱਚਿਆਂ ਨੂੰ ਚਾਈਨਾ ਡੋਰ ਲੈਣੀ ਨਹੀਂ ਦੇਣੀ ਤਾਂ ਫਿਰ ਵਿਕੂਗੀ ਕਿਵੇਂ ਉਹ? ਲੇਕਿਨ ਫਿਰ ਵੀ ਕਈ ਲੋਕ ਹੈਗੇ ਆ ਜਿਹੜੇ ਪੈਸੇ ਦੇ ਲਾਲਚ 'ਚ ਆ ਕੇ ਕੰਮ ਕਰ ਰਹੇ ਨੇ। ਮੇਰੀ ਬੇਨਤੀ ਵੀ ਜੇ ਮੇਰੇ ਵੀਰ ਨੂੰ ਕਿਸੇ ਨੂੰ ਇੱਦਾਂ ਦੀ ਪਤਾ ਲੱਗਦਾ ਵੀ ਬੰਦਾ ਚਾਈਨਾ ਡੋਰ ਵੇਚ ਰਿਹਾ, ਕੁਛ ਕਰ ਰਿਹਾ, ਤਾਂ ਉਹਦੀ ਨਾਲ ਦੀ ਨਾਲ ਪੁਲਿਸ ਸਟੇਸ਼ਨ ਵਿੱਚ ਕੰਪਲੇਂਟ ਕਰੋ, ਕਿਉਂਕਿ ਸਰਕਾਰ ਬਹੁਤ ਸਖਤ ਹੈ ਚਾਈਨਾ ਡੋਰ ਦੇ ਪ੍ਰਤੀ। ਆਪਣਾ ਵਿਚਾਰ ਜ਼ਰੂਰ ਦੱਸਿਓ ਵੀਰ ਜੀ ਮੈਨੂੰ ਸਾਰੇ ਜਾਣੇ ਕਮੈਂਟਾਂ ਵਿੱਚ, ਤੇ ਇੱਦਾਂ ਦੇ ਹੀ ਕੋਈ ਹੋਰ ਮੁੱਦਿਆਂ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੁੰਦਾ ਰਵਾਂਗੇ ਜੀ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।